ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਜੇਕਰ ਤੁਸੀਂ ਪਰਮਾਤਮਾ ਦੇ ਉੱਪਰ ਵਿਸ਼ਵਾਸ ਰੱਖਦੇ ਹੋ, ਤੁਸੀਂ ਕਿਵੇਂ ਫਿਰ ਭਿਖਾਰੀ ਤੋਂ ਰਾਜੇ ਬਣ ਸਕਦੇ ਹੋ, ਭਰੋਸੇ ਦਾ ਫਲ ਤੁਹਾਨੂੰ ਕਿਵੇਂ ਮਿਲ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਡੇ ਨਾਲ ਗੱਲ ਕਰਨੀ ਹੈ ਜੀ ਪਰਮਾਤਮਾ ਦੇ ਉੱਪਰ ਵਿਸ਼ਵਾਸ ਦੀ, ਕਿ ਕਿਵੇਂ ਜਿਹੜੇ ਲੋਕ ਪਰਮਾਤਮਾ ਉੱਪਰ ਵਿਸ਼ਵਾਸ ਰੱਖਦੇ ਹਨ ਉਹ ਮਾੜੇ ਤੋਂ ਮਾੜੇ ਸਮੇਂ ਵਿੱਚ ਵੀ ਸੁਖੀ ਰਹਿੰਦੇ ਹਨ ਤੇ ਉਹਨਾਂ ਨੂੰ ਕਦੇ ਵੀ ਕਿਸੇ ਕਿਸਮ ਦੀ ਕੋਈ ਵੀ ਦਿੱਕਤ ਤਕਲੀਫ ਨਹੀਂ ਆਉਂਦੀ। ਕਿਵੇਂ ਪਰਮਾਤਮਾ ਤੇ ਵਿਸ਼ਵਾਸ ਰੱਖਣ ਵਾਲੇ ਲੋਕ ਭਿਖਾਰੀ ਤੋਂ ਝੱਟ ਰਾਜੇ ਬਣ ਸਕਦੇ ਹਨ। ਪਰਮਾਤਮਾ ਦੇ ਉੱਪਰ ਜਿਸ ਇਨਸਾਨ ਦਾ ਸੱਚਾ ਵਿਸ਼ਵਾਸ ਹੈ, ਜਿਸ ਨੂੰ ਪਤਾ ਹੈ ਕਿ ਇਹ ਕੋਲੇ ਨੂੰ ਹੀਰੇ ਦੇ ਵਿੱਚ ਤਬਦੀਲ ਕਰ ਦੇਣਗੇ, ਉਹ ਵੀ ਪਰਮਾਤਮਾ ਉਹਨਾਂ ਦੀ ਫਿਰ ਬਾਂਹ ਜ਼ਰੂਰ ਫੜਦੇ ਹਨ। ਕਹਿੰਦੇ ਹਨ ਇੱਕ ਵਾਰ ਇੱਕ ਰਾਜਾ ਸ਼ਿਕਾਰ ਖੇਡਣ ਲਈ ਜੰਗਲ ਦੇ ਵਿੱਚ ਚਲਿਆ ਗਿਆ। ਜੰਗਲ ਦੇ ਵਿੱਚ ਤੇ ਸ਼ਿਕਾਰ ਖੇਡਦਿਆਂ ਖੇਡਦਿਆਂ ਉਸ ਨੂੰ ਕਾਫੀ ਦੇਰ ਹੋ ਗਈ, ਪਰ ਉਹ ਸ਼ਿਕਾਰ ਖੇਡਦਾ ਖੇਡਦਾ ਇੰਨਾ ਮਸਤ ਹੋ ਗਿਆ ਕਿ ਸਿਪਾਹੀਆਂ ਨਾਲੋਂ ਕਦੋਂ ਨਿਖੜ ਗਿਆ ਉਸ ਨੂੰ ਪਤਾ ਹੀ ਨਾ ਲੱਗਿਆ। ਬੜੀ ਲੰਮੀ ਚੌੜੀ ਉਸਨੇ ਜੱਦੋ-ਜਹਿਦ ਕੀਤੀ ਕਿ ਮੈਂ ਜੰਗਲ 'ਚੋਂ ਬਾਹਰ ਜਾਣ ਦਾ ਰਸਤਾ ਲੱਭ ਲਵਾਂ, ਪਰ ਉਸਨੂੰ ਕੋਈ ਰਸਤਾ ਨਾ ਲੱਭਿਆ ਤੇ ਇਸੇ ਤਰ੍ਹਾਂ ਹਨੇਰਾ ਹੋ ਗਿਆ। ਹਨੇਰੇ ਦੇ ਵਿੱਚ ਹੁਣ ਉਸਨੂੰ ਭੈ ਵੀ ਆਉਣ ਲੱਗਾ ਕਿ ਮੇਰੇ ਕੋਲ ਬਹੁਤ ਕੁਝ ਨਹੀਂ ਤੇ ਜੇ ਕਿਸੇ ਜਾਨਵਰ ਨੇ ਮੇਰੇ ਉੱਪਰ ਹਮਲਾ ਕਰ ਦਿੱਤਾ ਤਾਂ ਮੈਂ ਆਪਣਾ ਬਚਾਅ ਕਿਸ ਤਰ੍ਹਾਂ ਕਰਾਂਗਾ। ਇਸ ਦੇ ਚੱਲਦਿਆਂ ਉਹ ਵੇਖਦਾ ਹੈ ਕਿ ਦੂਰ ਇੱਕ ਲਾਲਟੈਨ ਜਗ ਰਹੀ ਹੁੰਦੀ ਹੈ। ਉਸ ਨੂੰ ਥੋੜ੍ਹਾ ਹੌਸਲਾ ਹੁੰਦਾ ਹੈ। ਰਾਜਾ ਸਿੱਧਾ ਉਸ ਲਾਲਟੈਨ ਵੱਲ ਚਲਿਆ ਜਾਂਦਾ ਹੈ। ਜਾ ਕੇ ਵੇਖਦਾ ਹੈ ਉੱਥੇ ਇੱਕ ਝੌਂਪੜੀ ਨੁਮਾ ਘਰ ਬਣਿਆ ਹੁੰਦਾ ਹੈ। ਉੱਥੇ ਜਾ ਕੇ ਆਵਾਜ਼ ਮਾਰਦਾ ਕਿ ਭਾਈ, ਮੈਂ ਰਾਹਗੀਰ ਹਾਂ, ਮੈਂ ਰਸਤਾ ਭਟਕ ਆਇਆ ਹਾਂ, ਮੇਰੀ ਕੋਈ ਮਦਦ ਕਰ ਦਿਓ। ਤਾਂ ਅੱਗੋਂ ਜਿਹੜੇ ਝੌਂਪੜੀ ਵਾਲੇ ਸੀ ਉਹ ਬੜੇ ਪ੍ਰਸੰਨ ਹੋ ਕੇ ਮਿਲਦੇ ਹਨ ਕਿ ਸਾਡੇ ਘਰ ਕੋਈ ਰਾਹਗੀਰ ਪਨਾਹ ਲੈਣ ਲਈ ਆਇਆ ਹੈ। ਉਹ ਆਖਦੇ ਹਨ ਜੀ, ਜੇਕਰ ਤੁਸੀਂ ਭੁੱਖੇ ਹੋਣ ਤੋਂ ਪਹਿਲਾਂ ਹੀ ਤੁਹਾਨੂੰ ਖਾਣਾ ਦੇ ਦਿੰਦੇ ਹਾਂ, ਜੇਕਰ ਤੁਸੀਂ ਥੱਕੇ ਹੋ ਤਾਂ ਤੁਹਾਨੂੰ ਅਸੀਂ ਇਸ਼ਨਾਨ ਕਰਵਾ ਦਿੰਦੇ ਹਾਂ, ਤੁਹਾਡੀ ਥਕਾਵਟ ਲਹਿ ਜਾਵੇਗੀ, ਪਾਣੀ ਗਰਮ ਕਰਕੇ ਦੇ ਦਿੰਦੇ ਹਾਂ। ਰਾਜਾ ਬੜਾ ਪ੍ਰਸੰਨ ਹੋਇਆ ਕਿ ਮੈਂ ਵੀ ਹੁਣ ਕੱਪੜੇ ਵੀ ਸਾਦੇ ਪਾ ਲਏ ਸੀ, ਇਸ ਕਰਕੇ ਕਿ ਰਸਤੇ ਵਿੱਚ ਕੋਈ ਚੋਰ ਡਕੈਤ ਨਾ ਮੈਨੂੰ ਮਿਲ ਜਾਵੇ। ਇਹਨਾਂ ਨੂੰ ਪਤਾ ਵੀ ਨਹੀਂ ਕਿ ਮੈਂ ਰਾਜਾ ਹਾਂ, ਇਸ ਦੇ ਬਾਵਜੂਦ ਇਹ ਬੜੇ ਪ੍ਰਸੰਨ ਹੋ ਕੇ ਮਿਲੇ ਹਨ ਤੇ ਸੇਵਾ ਕਰਨ ਦੇ ਇੱਛੁਕ ਲੱਗਦੇ ਹਨ। ਫਿਰ ਇਸ ਉਪਰੰਤ ਕੀ ਹੋਇਆ ਕਿ ਉਹਨਾਂ ਪਹਿਲਾਂ ਇਸ਼ਨਾਨ ਕਰਵਾਇਆ, ਫਿਰ ਉਸਨੂੰ ਖਾਣਾ ਦਿੱਤਾ ਖਾਣ ਲਈ। ਇਸ ਉਪਰੰਤ ਕਹਿੰਦੇ ਕਿ ਤੁਸੀਂ ਥੱਕ ਗਏ ਹੋਵੋਗੇ, ਉਹਨਾਂ ਨੇ ਵਧੀਆ ਉਹਨਾਂ ਦੇ ਲਈ ਦਰੀ ਵਿਛਾ ਦਿੱਤੀ। ਦਰੀ ਵਿਛਾ ਕੇ ਕਿਹਾ ਕਿ ਆਰਾਮ ਕਰ ਲਿਓ ਤੇ ਨਾਲ ਹੀ ਨਾਲ ਕਹਿ ਦਿੱਤਾ ਕਿ ਜੇਕਰ ਰਾਤ ਨੂੰ ਕਿਸੇ ਕਿਸਮ ਦੀ ਜ਼ਰੂਰਤ ਹੋਵੇ, ਆਵਾਜ਼ ਮਾਰਨ ਦੇ ਵਿੱਚ ਕਿਸੇ ਕਿਸਮ ਦੀ ਝਿਜਕ ਮਹਿਸੂਸ ਨਾ ਕਰਿਓ।
ਰਾਜਾ ਬੜਾ ਪ੍ਰਸੰਨ ਹੋਇਆ ਤੇ ਸੌਂ ਗਿਆ। ਜਦੋਂ ਅਗਲੀ ਸਵੇਰ ਹੋਈ, ਉਸਦੀ ਅੱਖ ਖੁੱਲ੍ਹੀ। ਬਹੁਤ ਜ਼ਿਆਦਾ ਪ੍ਰਸੰਨ ਸੀ ਉਹ, ਹੁਣ ਆਪਣੇ ਮਹਿਲ ਨੂੰ ਵਾਪਸ ਪਰਤਣਾ ਚਾਹੁੰਦਾ ਸੀ। ਉਸਨੇ ਕਿਹਾ, ਉਹਨਾਂ ਨੂੰ ਦੱਸਿਆ ਮੈਂ ਮਹਿਲ ਦੇ ਵਿੱਚ ਕੰਮ ਕਰਦਾ ਹਾਂ, ਪਰ ਇਹ ਨਹੀਂ ਦੱਸਿਆ ਮੈਂ ਰਾਜਾ ਹਾਂ ਤੇ ਨਾ ਹੀ ਦੱਸਿਆ ਕਿ ਮੈਂ ਕਿਹੜੇ ਮਹਿਲ ਵਿੱਚ ਕੰਮ ਕਰਦਾ ਹਾਂ, ਨਾ ਹੀ ਆਪਣਾ ਪਤਾ ਟਿਕਾਣਾ ਦੱਸਿਆ ਤੇ ਨਾਲ ਦੀ ਨਾਲ ਇੱਕ ਕੱਪੜਾ ਜਿਸ ਦੇ ਉੱਪਰ ਸਰਕਾਰੀ ਮੋਹਰ ਲੱਗੀ ਹੋਈ ਸੀ, ਉਹ ਉਹਨਾਂ ਨੂੰ ਦੇ ਦਿੱਤਾ ਤੇ ਕਹਿਣ ਲੱਗਾ ਕਿ ਕਦੇ ਵੀ ਜ਼ਿੰਦਗੀ ਵਿੱਚ ਕਿਸੇ ਕਿਸਮ ਦੀ ਲੋੜ ਪਵੇ, ਮੇਰੇ ਕੋਲ ਆ ਜਾਇਓ। ਜਾ ਕੇ ਮਹਿਲ ਵਿੱਚ ਦੱਸ ਦਿਓ ਕਿ ਮੈਂ ਇਸ ਇਨਸਾਨ ਨੂੰ ਮਿਲਣਾ ਹੈ, ਕੱਪੜਾ ਦਿਖਾ ਦਿਓ, ਤਾਂ ਆਪਣੇ ਹੀ ਆਪ ਮੇਰੇ ਕੋਲ ਤੁਹਾਨੂੰ ਉਹ ਲੈ ਆਉਣਗੇ। ਕਦੇ ਕਿਸੇ ਕਿਸਮ ਦੀ ਲੋੜ ਹੋਵੇ, ਮਦਦ ਮੰਗਣ ਵਿੱਚ ਭੋਰਾ ਨਾ ਝਿਜਕਿਓ। ਥੋੜ੍ਹਾ ਸਮਾਂ ਬੀਤਿਆ ਤੇ ਮੀਂਹ ਨਾ ਪਿਆ, ਨਹਿਰਾਂ ਸੁੱਕ ਗਈਆਂ, ਪਾਣੀ ਆਉਣਾ ਬੰਦ ਹੋ ਗਿਆ, ਇਲਾਕੇ ਵਿੱਚ ਕਾਲ ਪੈ ਗਿਆ। ਹੁਣ ਉਹ ਇਨਸਾਨ ਸੀ ਜੋ ਝੌਂਪੜੀ ਵਾਲਾ, ਜਿਸਨੇ ਰਾਜੇ ਦੀ ਮਦਦ ਕੀਤੀ ਸੀ, ਉਹ ਬੜਾ ਪਰੇਸ਼ਾਨ ਹੋ ਗਿਆ, ਚਿੰਤਿਤ ਹੋ ਗਿਆ, ਕਿਉਂਕਿ ਬੱਚਿਆਂ ਦੇ ਖਾਣ ਲਈ ਕੁਝ ਦਾਣੇ ਵੀ ਨਹੀਂ ਸਨ ਬਚੇ। ਉਸ ਸਮੇਂ ਉਸਨੂੰ ਚਿੰਤਾ ਦੇ ਵਿੱਚ ਯਾਦ ਆਇਆ ਕਿ ਇੱਕ ਇਨਸਾਨ ਆਇਆ ਸੀ ਜੋ ਆਖਦਾ ਸੀ ਕਦੇ ਲੋੜ ਪਵੇ ਤਾਂ ਮਹਿਲ ਆ ਕੇ ਆਹ ਰੁਮਾਲ ਦਿਖਾ ਦਿਓ। ਉਸ ਇਨਸਾਨ ਨੇ ਮਹਿਲ ਜਾਣ ਦਾ ਫੈਸਲਾ ਕੀਤਾ ਤੇ ਸ਼ਾਮ ਤੱਕ ਉਹ ਮਹਿਲ ਪਹੁੰਚ ਗਿਆ। ਜਾ ਕੇ ਜਿਹੜੇ ਦਰਬਾਨ ਸਨ, ਦਰਵਾਜ਼ੇ ਤੇ ਖੜ੍ਹੇ ਸਨ, ਜਦੋਂ ਉਹਨਾਂ ਨੂੰ ਰੁਮਾਲ ਦਿਖਾਇਆ ਤਾਂ ਬੜੇ ਹੈਰਾਨ ਹੋਏ। ਉਹਨਾਂ ਨੇ ਉਸ ਨੂੰ ਉੱਥੇ ਰੁਕਣ ਦਾ ਆਦੇਸ਼ ਦਿੱਤਾ ਤੇ ਰੁਮਾਲ ਲੈ ਕੇ ਅੱਗੇ ਚਲੇ ਗਏ। ਰਾਜੇ ਦੇ ਕੋਲ ਗਏ ਤੇ ਜਾ ਕੇ ਰਾਜੇ ਨੂੰ ਮਿੱਥਿਆ ਸੁਣਾਈ ਕਿ ਇੱਕ ਮੈਲੇ ਕੁਚੈਲੇ ਪਾਟੇ ਕੱਪੜਿਆਂ ਵਾਲਾ ਇਨਸਾਨ ਆਇਆ ਹੈ ਤੇ ਆ ਕੇ ਆਖਦਾ ਹੈ ਇਸ ਰੁਮਾਲ ਵਾਲੇ ਇਨਸਾਨ ਨੂੰ ਮਿਲਣਾ ਹੈ। ਰਾਜਾ ਆਦੇਸ਼ ਦਿੰਦਾ ਹੈ, ਭਾਈ ਉਸ ਨੂੰ ਬਾਹਰ ਖੜ੍ਹੇ ਨਾ ਰੱਖੋ, ਅੰਦਰ ਲੈ ਕੇ ਆਓ। ਅੰਦਰ ਜਾਂਦਾ ਤਾਂ ਵੇਖਦਾ ਉਹ ਰਾਜੇ ਦੇ ਸਿੰਘਾਸਨ ਤੇ ਬੈਠਾ ਹੋਇਆ ਸੀ। ਰਾਜਾ ਉਸ ਨੂੰ ਇਸ਼ਾਰਾ ਕਰਦਾ, ਤੁਸੀਂ ਪਲੰਘ ਤੇ ਆ ਕੇ ਬੈਠ ਜਾਓ। ਪਲੰਘ ਤੇ ਬੈਠਦਾ ਹੋਇਆ ਉਹ ਰਾਜੇ ਨੂੰ ਕਹਿੰਦਾ, ਭਾਈ ਤੂੰ ਤਾਂ ਬੜੀ ਐਸ਼ ਕਰ ਰਿਹਾ ਹੈ, ਇੱਥੇ ਬੜੀ ਵਧੀਆ ਤੂੰ ਪੁਸ਼ਾਕ ਪਾਈ ਹੋਈ ਹੈ, ਤੇਰੇ ਵਰਗਾ ਕੰਮ ਹਰ ਇੱਕ ਨੂੰ ਮਿਲ ਜਾਵੇ। ਹਰ ਇੱਕ ਇਨਸਾਨ ਚਾਹੁੰਦਾ ਹੋਵੇਗਾ ਕਿ ਮੈਨੂੰ ਮਹਿਲ ਦੇ ਵਿੱਚ ਕੰਮ ਮਿਲ ਜਾਵੇ। ਥੋੜ੍ਹਾ ਸਮਾਂ ਉੱਥੇ ਬੈਠਦਾ ਹੈ, ਉਹਦੀ ਸੇਵਾ ਉਹਦੀ ਸੇਵਾ ਪਾਣੀ ਕਰਦੇ ਹਨ। ਫਿਰ ਉਸਨੂੰ ਅਹਿਸਾਸ ਹੁੰਦਾ ਹੈ ਮਹਿਲ ਦੇ ਵਿੱਚ ਕੰਮ ਨਹੀਂ ਕਰਦਾ, ਇਹ ਤਾਂ ਰਾਜਾ ਹੈ। ਉਹ ਫਿਰ ਮਾਫੀ ਮੰਗਦਾ ਤਾਂ ਰਾਜਾ ਕਹਿੰਦਾ, ਨਹੀਂ ਕੋਈ ਗੱਲ ਨਹੀਂ, ਮੈਂ ਤੁਹਾਨੂੰ ਸਹੀ ਨਹੀਂ ਸੀ ਦੱਸਿਆ, ਇਹਦੇ 'ਚ ਮੇਰੀ ਗਲਤੀ ਹੈ, ਮੇਰਾ ਕਸੂਰ ਹੈ, ਤੁਹਾਨੂੰ ਮਾਫੀ ਮੰਗਣ ਦੀ ਜ਼ਰੂਰਤ ਨਹੀਂ। ਉਸ ਉਪਰੰਤ ਰਾਜਾ ਆਪਣੇ ਸੇਵਾਦਾਰਾਂ ਨੂੰ ਆਖਦਾ ਹੈ, ਇਹਨਾਂ ਦੀ ਪੂਰੀ ਖਿਦਮਤ ਕਰੋ, ਉਦੋਂ ਤੱਕ ਮੈਂ ਪਰਮਾਤਮਾ ਦੀ ਭਗਤੀ ਦੀ ਉਸਤਤ ਕਰਕੇ ਆਉਂਦਾ ਹਾਂ। ਇੰਨੀ ਗੱਲ ਕਹਿ ਕੇ ਇਜਾਜ਼ਤ ਲੈ ਕੇ ਵਾਪਸ ਚਲਿਆ ਜਾਂਦਾ ਹੈ। ਥੋੜ੍ਹੇ ਸਮੇਂ ਦੇ ਬਾਅਦ ਜਦੋਂ ਵਾਪਸ ਆਉਂਦਾ ਹੈ ਤਾਂ ਉਹ ਪਹਿਨ ਪਚਰ ਕੇ ਨਹਾ ਧੋ ਕੇ ਬੈਠਾ ਹੁੰਦਾ ਹੈ।
ਝੌਂਪੜੀ ਵਾਲਾ ਇਨਸਾਨ ਤਾਂ ਉਹ ਸਹਿਜ ਸੁਭਾਅ ਇੱਕ ਸਵਾਲ ਕਰ ਲੈਂਦਾ ਹੈ, ਤੁਸੀਂ ਕਿੱਥੋਂ ਆਏ ਹੋ? ਉਹ ਕਹਿੰਦਾ, ਮੈਂ ਪਰਮਾਤਮਾ ਦੀ ਉਸਤਤ ਕਰਕੇ ਆਇਆ ਹਾਂ, ਮੈਂ ਪਰਮਾਤਮਾ ਦੀ ਭਗਤੀ ਕਰਕੇ ਆਇਆ ਹਾਂ, ਪਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਅਰਜ਼ੋਈ ਕਰਕੇ ਆਇਆ ਹਾਂ। ਤਾਂ ਉਹ ਇਨਸਾਨ ਬੜਾ ਹੈਰਾਨ ਹੁੰਦਾ ਕਿ ਇਸ ਇਨਸਾਨ ਦੇ ਕੋਲੋਂ, ਇਸ ਰਾਜੇ ਦੇ ਕੋਲੋਂ ਸਾਰਾ ਕੁਝ ਹੈ, ਅਜੇ ਵੀ ਇਹ ਮੰਗ ਰਿਹਾ ਹੈ। ਕਹਿੰਦਾ, ਕਿਸੇ ਤੋਂ ਮੰਗਦੇ ਹੋ? ਕਹਿੰਦਾ, ਜੀ ਮੈਂ ਪਰਮਾਤਮਾ ਤੋਂ ਮੰਗਦਾ ਹਾਂ। ਇੰਨੀ ਗੱਲ ਸੁਣ ਕੇ ਉਹ ਝੌਂਪੜੀ ਵਾਲਾ ਇਨਸਾਨ ਕਹਿੰਦਾ ਹੈ, ਚਲੋ ਠੀਕ ਹੈ, ਹੁਣ ਮੈਨੂੰ ਇਜਾਜ਼ਤ ਦਿਓ, ਮੈਂ ਵਾਪਸ ਪਰਤਦਾ। ਰਾਜਾ ਉਹਨੂੰ ਰੋਕਣ ਦੀ ਕੋਸ਼ਿਸ਼ ਕਰਦਾ ਕਿ ਰਾਤ ਦਾ ਸਮਾਂ, ਤੁਸੀਂ ਨਾ ਜਾਓ, ਤੁਸੀਂ ਇੱਥੇ ਹੀ ਰੁਕ ਜਾਓ। ਉਹ ਤਾਂ ਦੱਸ ਕਿਵੇਂ ਕੰਮ ਆਏ ਸੀ ਤੁਸੀਂ? ਉਹ ਕਹਿੰਦਾ, ਜੀ ਮੈਨੂੰ ਰਾਤ ਨਾਲ ਕੋਈ ਸਮੱਸਿਆ ਨਹੀਂ ਹੈਗੀ, ਮੈਂ ਜੰਗਲਾਂ ਦੇ ਵਿੱਚ ਰਹਿੰਦਾ ਹਾਂ, ਮੈਂ ਕੰਮ ਆਇਆ ਸੀ, ਸਾਡੇ ਉੱਥੇ ਕਾਲ ਪੈ ਗਿਆ, ਖਾਣ ਨੂੰ ਦਾਣੇ ਨਹੀਂ। ਪਰ ਮੈਂ ਤਾਂ ਹੈਰਾਨ ਹਾਂ, ਤੁਸੀਂ ਪਰਮਾਤਮਾ ਤੋਂ ਅੱਗੇ ਆਪ ਖੁਦ ਮੰਗ ਰਹੇ ਹੋ, ਤਾਂ ਫਿਰ ਮੈਂ ਤੁਹਾਡੇ ਕੋਲੋਂ ਕਿਉਂ ਮੰਗਾਂ? ਮੈਂ ਤਾਂ ਸਿੱਧਾ ਪਰਮਾਤਮਾ ਦੇ ਕੋਲੋਂ ਹੀ ਫਿਰ ਮੈਂ ਮੰਗ ਲੈਂਦਾ ਹਾਂ। ਉਹ ਕਹਿੰਦਾ, ਨਹੀਂ, ਤੇਰੇ ਛੋਟੇ ਬੱਚੇ ਇੰਨੇ ਭੁੱਖੇ ਹਨ, ਮੈਂ ਤੈਨੂੰ ਰੋਕਦਾ ਨਹੀਂ, ਤੂੰ ਪਰਮਾਤਮਾ ਤੋਂ ਮੰਗ, ਪਰ ਖਾਣ ਲਈ ਇੱਕ ਵਾਰ ਦਾਣੇ ਤੇ ਆਟਾ ਮੇਰੇ ਕੋਲੋਂ ਲੈ ਜਾ। ਉਹ ਇਨਸਾਨ ਕਹਿੰਦਾ ਕਿ ਨਹੀਂ, ਮੈਨੂੰ ਪਤਾ ਲੱਗ ਗਿਆ ਕਿ ਤੂੰ ਕਿੱਥੋਂ ਮੰਗਦਾ ਹੈ, ਹੁਣ ਮੈਂ ਸਿੱਧਾ ਪਰਮਾਤਮਾ ਤੋਂ ਹੀ ਮੰਗ ਲਵਾਂਗਾ। ਫਿਰ ਉਸ ਵੇਲੇ ਇਨਸਾਨ ਨੇ ਆਪਣਾ ਸਫ਼ਰ ਆਰੰਭ ਕਰ ਦਿੱਤਾ। ਘਰ ਪਹੁੰਚਦਾ ਜਦੋਂ ਸਵੇਰ ਹੋਣ ਵਾਲੀ ਹੁੰਦੀ, ਸਵੇਰ ਦਾ ਦਿਨ ਚੜ੍ਹ ਜਾਂਦਾ। ਬੱਚੇ ਉਸ ਨੂੰ ਖਾਲੀ ਹੱਥ ਵੇਖਦੇ, ਉਸ ਦੀ ਘਰ ਵਾਲੀ ਖਾਲੀ ਹੱਥ ਵੇਖਦੀ ਬੜੀ ਹੈਰਾਨ ਹੁੰਦੀ। ਕਹਿੰਦੀ, ਭਾਈ ਤੂੰ ਤਾਂ ਮੰਗਣ ਗਿਆ ਸੀ ਰਾਜੇ ਦੇ ਕੋਲੋਂ, ਰਾਜੇ ਨੇ ਤੈਨੂੰ ਖਾਲੀ ਹੱਥ ਮੋੜ ਦਿੱਤਾ। ਤੇ ਕਹਿੰਦਾ, ਨਹੀਂ, ਰਾਜੇ ਨੇ ਆਪਣੀ ਕੀ ਮਦਦ ਕਰਨੀ, ਉਹ ਤਾਂ ਆਪ ਪਰਮਾਤਮਾ ਦੇ ਦਰਬਾਰ ਤੋਂ ਮੰਗਦਾ ਹੈ, ਫਿਰ ਆਪਾਂ ਰਾਜੇ ਤੋਂ ਕਿਉਂ ਮੰਗੀਏ, ਆਪਾਂ ਵੀ ਪਰਮਾਤਮਾ ਤੋਂ ਮੰਗ ਲੈਂਦੇ ਹਾਂ। ਅਸੀਂ ਜ਼ਿੰਦਗੀ 'ਚ ਅਜੇ ਤੱਕ ਪਰਮਾਤਮਾ ਦੀ ਉਸਤਤ ਨਹੀਂ ਕੀਤੀ, ਭਗਤੀ ਨਹੀਂ ਕੀਤੀ, ਪਰ ਹੁਣ ਆਪਾਂ ਨੂੰ ਰਾਜ ਪਤਾ ਲੱਗ ਗਿਆ ਹੈ। ਹੁਣ ਆਪਾਂ ਪਰਮਾਤਮਾ 'ਤੇ ਭਰੋਸਾ ਪੂਰਾ ਕਰਾਂਗੇ, ਪਰਮਾਤਮਾ 'ਤੇ ਵਿਸ਼ਵਾਸ ਰੱਖਾਂਗੇ ਤੇ ਸਿੱਧਾ ਉਹਨਾਂ ਦੇ ਕੋਲੋਂ ਮੰਗਣਾ ਸ਼ੁਰੂ ਕਰ ਦੇਵਾਂਗੇ। ਉਸ ਦੀ ਘਰਵਾਲੀ ਨੂੰ ਗੁੱਸਾ ਤਾਂ ਆਉਂਦਾ ਹੈ, ਪਰ ਉਹ ਉਸ ਦੀ ਗੱਲ ਨੂੰ ਮੰਨ ਲੈਂਦੀ ਹੈ, ਪਰਮਾਤਮਾ ਦੀ ਭਗਤੀ ਕਰਨੀ ਸ਼ੁਰੂ ਕਰ ਦਿੰਦੇ ਹਨ। ਕਹਿੰਦੇ ਕਿ ਇੱਕ ਹਫ਼ਤੇ ਦੇ ਬਾਅਦ ਮੀਂਹ ਪੈਣੇ ਸ਼ੁਰੂ ਹੋ ਗਏ, ਨਹਿਰਾਂ ਵਿੱਚ ਪਾਣੀ ਆਉਣ ਲੱਗ ਪਿਆ ਤੇ ਇਸ ਤਰੀਕੇ ਦੇ ਨਾਲ ਇੱਕ ਦਿਨ ਉਹ ਨਹਿਰ ਦੇ ਕੋਲੋਂ ਲੰਘ ਰਿਹਾ ਸੀ ਤਾਂ ਕੀ ਵੇਖਦਾ ਹੈ ਕਿ ਇੱਕ ਘੜਾ ਇੱਕ ਚੱਪਣੀ ਉੱਤੇ ਉੱਪਰ ਰੱਖੀ ਹੋਈ ਸੀ, ਉਸ ਦੇ ਉੱਪਰ ਕੱਪੜਾ ਲਪੇਟਿਆ ਹੋਇਆ ਸੀ। ਉਸ ਦਾ ਦਿਲ ਸੀ ਕਿ ਇੱਕ ਵਾਰ ਜਾ ਕੇ ਅੱਗੇ ਵੇਖੇ, ਪਰ ਉਸ ਨੂੰ ਲੱਗਦਾ ਸੀ ਉਹਦੀਆਂ ਅਰਦਾਸਾਂ ਨੂੰ ਬੂਰ ਪੈ ਗਿਆ, ਉਸ ਨੂੰ ਸੋਨੇ ਦਾ ਭਰਿਆ ਹੋਇਆ ਘੜਾ ਮਿਲ ਗਿਆ ਹੋਵੇ। ਪਰ ਉਹ ਮਨ ਹੀ ਮਨ ਵਿੱਚ ਸੋਚਦਾ ਹੈ, ਇਹ ਤਾਂ ਕਿਸੇ ਦਾ ਡਿੱਗਿਆ ਹੋਵੇਗਾ, ਕਿਸੇ ਦੀ ਗਲਤੀ ਨਾਲ ਰੱਖ ਲਿਆ ਹੋਵੇਗਾ, ਉਹ ਪਾਣੀ ਵਿੱਚ ਤਰ ਗਿਆ, ਮੈਂ ਕਿਸੇ ਦਾ ਕਹਿੰਦਾ ਹੱਕ ਦੱਬ ਨਹੀਂ ਸਕਦਾ। ਇੰਨੀ ਗੱਲ ਉਹ ਵੇਖ ਕੇ ਵਾਪਸ ਮੁੜ ਆਉਂਦਾ ਹੈ ਤੇ ਆਪਣੀ ਝੌਂਪੜੀ ਵਿੱਚ ਆ ਜਾਂਦਾ ਹੈ। ਜਦੋਂ ਉਸ ਦੀ ਸਾਰੀ ਜੋ ਵੀ ਕਹਾਣੀ ਸੀ ਆਪਣੀ ਘਰਵਾਲੀ ਨੂੰ ਦੱਸਦਾ ਤਾਂ ਇੱਕ ਚੋਰ ਕੁਦਰਤੀ ਲੁੱਟ ਖਸੁੱਟ ਦੇ ਮਨਸੂਬੇ ਨਾਲ ਉੱਥੋਂ ਲੰਘ ਰਿਹਾ ਹੁੰਦਾ।
ਉਹਨਾਂ ਦੇ ਘਰ ਵੱਲ ਆ ਰਿਹਾ ਹੁੰਦਾ। ਉਹ ਸਾਰੀ ਗੱਲਬਾਤ ਸੁਣ ਲੈਂਦਾ ਤੇ ਉਹ ਤੁਰੰਤ ਨਹਿਰ ਵੱਲ ਨੂੰ ਤੁਰ ਪੈਂਦਾ ਕਿ ਮੈਂ ਜਾ ਕੇ ਸੋਨੇ ਦਾ ਭਰਿਆ ਹੋਇਆ ਘੜਾ, ਜਿਹਦੇ ਉੱਪਰ ਚੱਪਣੀ ਹੈ, ਉਸ ਉੱਪਰ ਲਾਲ ਕੱਪੜਾ ਲਵੇਟਿਆ ਹੋਇਆ ਹੈ, ਮੈਂ ਜਾ ਕੇ ਲੁੱਟ ਲੈਂਦਾ ਹਾਂ। ਉੱਥੇ ਜਦੋਂ ਜਾਂਦਾ, ਉਹ ਕੱਪੜਾ ਖੋਲ੍ਹਦਾ ਤੇ ਚੱਪਣੀ ਚੱਕਦਾ ਤਾਂ ਵਿੱਚ ਸੋਨਾ ਨਹੀਂ ਬਲਕਿ ਸੱਪ ਹੁੰਦਾ। ਉਹ ਚੋਰ ਬੜੇ ਹੀ ਕ੍ਰੋਧ ਵਿੱਚ ਆ ਜਾਂਦਾ ਤੇ ਉਹ ਡਕੈਤ ਦੇ ਮਨ ਵਿੱਚ ਗੁੱਸਾ ਆਉਂਦਾ। ਉਹ ਆਖਦਾ, ਸੱਪ ਨੇ ਮੈਨੂੰ ਮਾਰਨ ਲਈ ਹੀ ਰੱਖਿਆ ਹੋਵੇਗਾ, ਮੇਰੇ ਪ੍ਰਾਣ ਲੈਣ ਦੀ ਸਲਾਹ ਹੋਵੇਗੀ। ਉਸਨੇ ਮੈਨੂੰ ਜਾਣ ਬੁੱਝ ਕੇ ਆਪਣੇ ਜਾਲ ਵਿੱਚ ਫਸਾਉਣ ਦੀ ਕੋਸ਼ਿਸ਼ ਕੀਤੀ ਹੈ। ਉਹ ਘੜੇ ਦੇ ਉੱਪਰ ਚੱਪਣੀ ਦੇ ਕੇ ਉਸੇ ਤਰ੍ਹਾਂ ਬੰਨ੍ਹ ਲੈਂਦਾ ਤੇ ਇਹ ਫੈਸਲਾ ਕਰ ਲੈਂਦਾ, ਮੈਂ ਉਸ ਇਨਸਾਨ ਦੇ ਘਰ ਅੱਗੇ ਜਾ ਕੇ ਘੜਾ ਭੰਨ ਦਿਆਂਗਾ, ਰਾਤ ਵੇਲੇ ਸੁੱਟ ਦਿਆਂਗਾ, ਸੁੱਤਿਆਂ ਹੋਇਆਂ ਨੂੰ ਸੱਪ ਲੜ ਜਾਵੇਗਾ। ਇਸ ਤਰ੍ਹਾਂ ਕਰਦਾ ਕਿ ਉੱਥੇ ਘੜਾ ਭੰਨ ਦਿੰਦਾ। ਅਗਲੀ ਸਵੇਰ ਜਦੋਂ ਉਹ ਉੱਠਦਾ ਹੈ ਤਾਂ ਝੌਂਪੜੀ ਵਾਲਾ ਇਨਸਾਨ ਕੀ ਵੇਖਦਾ ਹੈ, ਘਰ ਦੇ ਬਾਹਰ ਇੱਕ ਘੜਾ ਭੰਨਿਆ ਹੋਇਆ ਸੀ। ਸੋਨੇ ਦੀਆਂ ਮੋਹਰਾਂ ਖਿਲਰੀਆਂ ਹੋਈਆਂ ਸਨ, ਹੀਰੇ ਜਵਾਹਰਾਤ ਖਿਲਰੇ ਹੋਏ ਸਨ। ਫਿਰ ਉਸਨੂੰ ਭਰੋਸਾ ਹੋ ਜਾਂਦਾ ਕਿ ਪਰਮਾਤਮਾ ਦੇ ਉੱਪਰ ਵਿਸ਼ਵਾਸ ਕੀਤਾ ਸੀ, ਮੈਂ ਜਿਹੜੀ ਅਰਦਾਸ ਕੀਤੀ ਸੀ ਉਸ ਨੂੰ ਬੂਰ ਪੈ ਗਿਆ, ਉਸ ਨੂੰ ਫਲ ਮਿਲਿਆ। ਮੈਂ ਕਦੇ ਕਿਸੇ ਦਾ ਹੱਕ ਨਹੀਂ ਦੱਬਿਆ। ਮੈਂ ਉੱਥੇ ਘੜਾ ਜਾਣ ਦਿੱਤਾ, ਪਰ ਘੜਾ ਆਪ ਚੱਲ ਕੇ ਮੇਰੇ ਘਰ ਦੇ ਬਾਹਰ ਆ ਗਿਆ। ਹੁਣ ਉਸਨੂੰ ਪੂਰਨ ਵਿਸ਼ਵਾਸ ਹੋ ਜਾਂਦਾ ਹੈ ਕਿ ਪਰਮਾਤਮਾ ਨੇ ਜੋ ਮੈਨੂੰ ਦੇਣਾ ਸੀ, ਜਿਸ ਸਮੇਂ ਦੇਣਾ ਸੀ, ਮੇਰੇ ਲਈ ਜੋ ਵੀ ਸੋਚ ਕੇ ਰੱਖਿਆ ਸੀ, ਉਹ ਮੈਨੂੰ ਹੀ ਮਿਲਣਾ ਸੀ। ਸੋ ਇਸੇ ਤਰੀਕੇ ਦੇ ਨਾਲ ਸਾਧ ਸੰਗਤ ਜੀ, ਪਰਮਾਤਮਾ ਤੇ ਵਿਸ਼ਵਾਸ ਰੱਖੋ, ਉਹ ਤੁਹਾਨੂੰ ਕਦੇ ਵੀ ਦੁਖੀ ਨਹੀਂ ਹੋਣ ਦੇਣਗੇ, ਤੁਹਾਡਾ ਹਮੇਸ਼ਾ ਭਲਾ ਹੀ ਸੋਚਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।